ਹਾਂਜੀ ਦੋਸਤੋ, ਤੁਹਾਨੂੰ ਵੀਡੀਓ ਦਿਖਾਉਣ ਤੋਂ ਪਹਿਲਾਂ ਮੈਂ ਕੋਠੀ ਦੀ ਜੋ ਡਿਮਾਂਡ ਦੱਸ ਰਿਹਾ, ਉਹਦੀ ਡਿਮਾਂਡ ਸਿਰਫ 42 ਲੱਖ ਰੁਪਈਆ, ਜੋ ਸਾਨੂੰ 100 ਗਜ ਵਿੱਚ ਆਨੰਦ ਨਗਰ ਐਕਸਟੈਂਸ਼ਨ ਵਿੱਚ ਮਿਲਦੀ ਹੈ। ਬਿਲਕੁਲ ਰੋਡ ਤੇ ਨਾਲ ਕੋਠੀ ਮਿਲਦੀ ਹੈ। ਜੇ ਤੁਸੀਂ sirhindroad ਜਾਣਾ, ਭਾਸੂ ਰੋਡ ਜਾਣਾ, EVTA AVENUE ਦੇ ਸਾਹਮਣੇ ਸਾਈਡ ਜੇ ਤੁਹਾਨੂੰ ਕੋਠੀ ਮਿਲਦੀ ਹੈ। ਤੇ ਤੁਹਾਨੂੰ ਕੋਠੀ ਦੀ ਡਿਮੈਂਸ਼ਨ, ਸਾਰਾ ਵਿਊ ਤੁਹਾਨੂੰ ਮੈਂ ਕੋਠੀ ਦਾ ਵੀਡੀਓ ਵਿੱਚ ਦਿਖਾਇਆ ਗਿਆ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਮੇਰੇ ਦੋਸਤੋ, ਤੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਮੇਰੇ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਮੇਰੇ ਚੈਨਲ ਤੇ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਲਾਈਕ ਕਰੋ। ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਮੈਂ ਦੀਪਕ ਕੁਮਾਰ ਫਿਰ ਤੁਹਾਡੇ ਲਈ ਬਹੁਤ ਸੋਹਣਾ ਘਰ ਲੈ ਕੇ ਆਇਆ ਤੇ ਤੁਹਾਨੂੰ ਘਰ ਦੀ ਡਿਮੈਂਸ਼ਨ ਬਾਅਦ ਚ ਦੱਸਾਂਗਾ। ਪਹਿਲਾਂ ਤੁਹਾਨੂੰ ਮੈਂ ਬਾਹਰ ਦੀ ਲੋਕੈਲਿਟੀ ਦਿਖਾ ਦਾਂ। ਜੋ ਤੁਹਾਨੂੰ ਲੋਕੈਲਿਟੀ ਮਿਲਦੀ ਹੈ ਇੱਥੇ, ਇਹ ਬਿਲਕੁਲ ਤੁਹਾਨੂੰ ਔਨ ਰੋਡ ਕੋਠੀ ਮਿਲਦੀ ਹੈ, ਜਿਹਦੀ ਇੱਕ ਰੋਡ ਤੁਹਾਨੂੰ EVTA AVENUE ਦੇ ਭਾਸੂ ਰੋਡ ਕੰਨੀ ਲੈ ਕੇ ਜਾਂਦੀ ਹੈ ਤੇ ਦੂਜੀ ਰੋਡ ਤੁਹਾਨੂੰ ਝੱਲ ਰੋਡ ਤੋਂ sirhindroad ਕੰਨੀ ਲੈ ਕੇ ਜਾਏਗੀ। ਤੇ ਇਧਰੋਂ ਤੁਸੀਂ ਰਾਈਟ ਹੋ ਕੇ ਜਾਓਗੇ ਤਾਂ ਤੁਹਾਨੂੰ tripuri ਮਾਰਕੀਟ ਬਿਲਕੁਲ ਨਜ਼ਦੀਕ ਪਏਗੀ। ਤੇ ਦੋਸਤੋ, ਤੁਹਾਨੂੰ ਦੱਸ ਦਈਏ, ਜਿਹੜੀ ਅੱਜ ਇਸ ਕੋਠੀ ਲੈ ਕੇ ਆਏ, ਲੋਕਾਂ ਦੀ ਬਹੁਤ ਡਿਮਾਂਡ ਸੀ ਕਿ ਇੰਨੇ ਬਜਟ ਵਿੱਚ ਤੇ ਸਾਨੂੰ ਜ਼ਿਆਦਾ ਫਰੰਟ ਚਾਹੀਦਾ, ਤੇ ਬਹੁਤ ਹੀ ਸੋਹਣਾ ਫਰੰਟ ਲੈ ਕੇ ਆਏ ਸੀ 100 ਗਜ ਦੀ ਕੋਠੀ ਵਿੱਚ, ਜੋ ਤੁਹਾਨੂੰ ਮਿਲੇਗਾ 30 ਫਰੰਟ ਵਿੱਚ, ਜੋ ਤੁਹਾਨੂੰ 30 ਬਾਈ 30 ਫਰੰਟ ਵਿੱਚ ਮਿਲੇਗਾ, ਜਿਸ ਵਿੱਚ ਤੁਹਾਨੂੰ 4 ਬੈਡਰੂਮ ਤੇ ਵੁਡਨ ਵਰਕ ਵੀ ਕਾਫੀ ਅੱਛਾ ਮਿਲੇਗਾ। ਤੇ ਤੁਹਾਨੂੰ ਅੱਜ ਕੋਠੀ ਵੱਲ ਲੈ ਕੇ ਚੱਲੀਏ ਤਾਂ ਤੁਹਾਨੂੰ ਆਹ ਔਨ ਰੋਡ the space ਇੱਥੋਂ ਦਿਖ ਰਹੀ ਹੈ ਕਿ ਕਿੰਨੀ ਸਪੇਸ ਹੈ ਇੱਥੋਂ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਮੈਂ ਦੀਪਕ ਕੁਮਾਰ ਫਿਰ ਤੁਹਾਡੇ ਲਈ ਬਹੁਤ ਸੋਹਣਾ ਘਰ ਲੈ ਕੇ ਆਇਆ ਤੇ ਤੁਹਾਨੂੰ ਘਰ ਦੀ ਡਿਮੈਂਸ਼ਨ ਬਾਅਦ ਚ ਦੱਸਾਂਗਾ। ਪਹਿਲਾਂ ਤੁਹਾਨੂੰ ਮੈਂ ਬਾਹਰ ਦੀ ਲੋਕੈਲਿਟੀ ਦਿਖਾ ਦਾਂ। ਜੋ ਤੁਹਾਨੂੰ ਲੋਕੈਲਿਟੀ ਮਿਲਦੀ ਹੈ ਇੱਥੇ, ਇਹ ਬਿਲਕੁਲ ਤੁਹਾਨੂੰ ਔਨ ਰੋਡ ਕੋਠੀ ਮਿਲਦੀ ਹੈ, ਜਿਹਦੀ ਇੱਕ ਰੋਡ ਤੁਹਾਨੂੰ EVTA AVENUE ਦੇ ਭਾਸੂ ਰੋਡ ਕੰਨੀ ਲੈ ਕੇ ਜਾਂਦੀ ਹੈ ਤੇ ਦੂਜੀ ਰੋਡ ਤੁਹਾਨੂੰ ਝੱਲ ਰੋਡ ਤੋਂ sirhindroad ਕੰਨੀ ਲੈ ਕੇ ਜਾਏਗੀ। ਤੇ ਇਧਰੋਂ ਤੁਸੀਂ ਰਾਈਟ ਹੋ ਕੇ ਜਾਓਗੇ ਤਾਂ ਤੁਹਾਨੂੰ tripuri ਮਾਰਕੀਟ ਬਿਲਕੁਲ ਨਜ਼ਦੀਕ ਪਏਗੀ। ਤੇ ਦੋਸਤੋ, ਤੁਹਾਨੂੰ ਦੱਸ ਦਈਏ, ਜਿਹੜੀ ਅੱਜ ਇਸ ਕੋਠੀ ਲੈ ਕੇ ਆਏ, ਲੋਕਾਂ ਦੀ ਬਹੁਤ ਡਿਮਾਂਡ ਸੀ ਕਿ ਇੰਨੇ ਬਜਟ ਵਿੱਚ ਤੇ ਸਾਨੂੰ ਜ਼ਿਆਦਾ ਫਰੰਟ ਚਾਹੀਦਾ, ਤੇ ਬਹੁਤ ਹੀ ਸੋਹਣਾ ਫਰੰਟ ਲੈ ਕੇ ਆਏ ਸੀ 100 ਗਜ ਦੀ ਕੋਠੀ ਵਿੱਚ, ਜੋ ਤੁਹਾਨੂੰ ਮਿਲੇਗਾ 30 ਫਰੰਟ ਵਿੱਚ, ਜੋ ਤੁਹਾਨੂੰ 30 ਬਾਈ 30 ਫਰੰਟ ਵਿੱਚ ਮਿਲੇਗਾ, ਜਿਸ ਵਿੱਚ ਤੁਹਾਨੂੰ 4 ਬੈਡਰੂਮ ਤੇ ਵੁਡਨ ਵਰਕ ਵੀ ਕਾਫੀ ਅੱਛਾ ਮਿਲੇਗਾ। ਤੇ ਤੁਹਾਨੂੰ ਅੱਜ ਕੋਠੀ ਵੱਲ ਲੈ ਕੇ ਚੱਲੀਏ ਤਾਂ ਤੁਹਾਨੂੰ ਆਹ ਔਨ ਰੋਡ the space ਇੱਥੋਂ ਦਿਖ ਰਹੀ ਹੈ ਕਿ ਕਿੰਨੀ ਸਪੇਸ ਹੈ ਇੱਥੋਂ। ਕੋਠੀ ਮੂਹਰੇ ਪਹੁੰਚਣ ਲੱਗੀ ਹੈ, ਜੋ ਤੁਹਾਨੂੰ 30 ਫਰੰਟ ਵਿੱਚ ਤੁਸੀਂ ਦੇਖ ਸਕਦੇ ਹੋ। ਇਹ ਬਾਹਰ ਦਾ ਐਲੀਵੇਸ਼ਨ ਹੈ ਤੇ ਬਹੁਤ ਹੀ ਸੋਹਣਾ ਐਲੀਵੇਸ਼ਨ ਬਣਿਆ ਹੋਇਆ ਹੈਗਾ। ਤੁਸੀਂ ਦੇਖ ਰਹੇ ਹੋ, ਇਹਦਾ ਫਰੰਟ ਜੋ ਤੁਹਾਨੂੰ ਮਿਲਦਾ, ਤੁਹਾਨੂੰ 30 ਫਰੰਟ ਮਿਲਦਾ ਹੈ। ਨਾਲ ਹੀ ਤੁਹਾਨੂੰ ਰੋਡ ਦੀ ਬੈਕ ਸਾਈਡ ਕੋਠੀ ਮਿਲਦੀ ਹੈ ਇਹ। ਤੇ ਨਾਲ ਹੀ ਤੁਹਾਨੂੰ ਜੇ ਇੱਥੇ ਮਿਲਦਾ ਪੋਰਚ ਏਰੀਆ ਕਾਫੀ ਬੜਾ ਮਿਲਦਾ। ਤੁਸੀਂ ਈਜ਼ੀਲੀ ਇੱਥੇ ਕੋਈ ਵੀ ਗੱਡੀ ਇੱਥੇ ਖੜੀ ਕਰ ਸਕਦੇ ਹੋ। ਥੋੜੀ ਡਿੱਗੀ ਵਾਲੀ ਗੱਡੀ ਹੋਵੇ ਜਾਂ ਬੜੀ ਗੱਡੀ ਹੋਵੇ, ਛੋਟੀ ਗੱਡੀ ਹੋਵੇ, ਤਾਂ ਈਜ਼ੀਲੀ ਤੁਸੀਂ ਇੱਥੇ ਖੜੀ ਕਰ ਸਕਦੇ ਹੋ। ਤੇ ਨਾਲ ਹੀ ਤੁਹਾਨੂੰ ਇੱਥੇ ਵਹੀਕਲ ਏਰੀਆ ਤੇ ਵਾਸ਼ਿੰਗ ਏਰੀਆ ਵੀ ਅਲੱਗ ਦੀ ਤਰ੍ਹਾਂ ਮਿਲਦਾ ਤੇ ਨਾਲ ਨਾਲ ਤੁਹਾਨੂੰ ਇੱਥੇ ਸਿਲੰਡਰ ਵਾਸਤੇ ਅਲੱਗ ਪ੍ਰੋਵੀਜ਼ਨ ਦਿੱਤੀ ਗਈ ਹੈਗੀ। ਤੇ ਅਸੀਂ ਤੁਹਾਨੂੰ ਅੰਦਰ ਦੀ, ਹਾਂਜੀ, ਇੱਕ ਗੱਲ ਹੋਰ ਦੋਸਤੋ, ਤੁਹਾਨੂੰ ਦੱਸ ਦਵਾਂ ਕਿ ਬਹੁਤ ਹੀ ਮੇਰੇ ਕਸਟਮਰ ਸੀ ਜੋ ਬਹੁਤ ਨਾਰਾਜ਼ ਹੋ ਕੇ ਗਏ ਸੀ ਕਿ ਸਾਨੂੰ ਇੰਨੇ ਬਜਟ 'ਚ ਜੋ ਕੋਠੀਆਂ ਸੀ ਮੈਂ ਉਹਨਾਂ ਨੂੰ YouTube ਤੇ ਦਿਖਾਈਆਂ ਸੀ, ਉਹ ਸਾਰੀਆਂ ਸੇਲ ਹੋ ਚੁੱਕੀਆਂ ਸੀ। ਤਾਂ ਅੱਜ ਉਹਨਾਂ ਦੇ ਬਜਟ ਦੀ ਤੇ ਉਹਨਾਂ ਦੇ ਰੈਕਮੈਂਡ ਲਈ ਮੈਂ ਉਹਨਾਂ ਦੀ ਕੋਠੀ ਲੈ ਕੇ ਆਇਆ, ਜਿਹੜੀ ਤੁਹਾਨੂੰ 100 ਗਜ ਵਿੱਚ ਮਿਲਦੀ ਹੈ ਤੇ ਉਹਨਾਂ ਬਜਟ ਮਿਲੇਗੀ। ਤੇ ਇਹਨਾਂ ਦੀ ਜੋ ਡਿਮਾਂਡ ਹੈ, ਉਸ ਨੂੰ ਮੈਂ ਵੀਡੀਓ ਤੇ ਲਾਸਟ ਵਿੱਚ ਦੱਸਾਂਗਾ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤੇ ਨਾਲ ਨਾਲ ਤੁਹਾਨੂੰ ਮੈਂ ਲੈ ਕੇ ਚੱਲਦਾ ਤਾਂ ਲਿਵਿੰਗ ਏਰੀਆ ਤੁਹਾਡਾ ਲੋਬੀ ਕਮ ਡਰਾਇੰਗ ਰੂਮ ਮਿਲਦਾ ਦੋਸਤੋ, ਜੋ ਤੁਹਾਨੂੰ ਕਾਫੀ ਓਪਨ ਮਿਲਦਾ। ਇੱਥੇ ਤੁਸੀਂ ਸੋਫਾ ਸੈੱਟ ਜਾਂ ਡਾਈਨਿੰਗ ਟੇਬਲ ਇੱਥੇ ਈਜ਼ੀਲੀ ਇੱਥੇ ਕੈਰੀ ਕਰ ਸਕਦੇ ਹੋ। ਤੇ ਨਾਲ ਹੀ ਤੁਹਾਨੂੰ ਇੱਥੇ LED panel ਮਿਲਦਾ ਹੈ। ਨਾਲ ਹੀ ਤੁਸੀਂ ਕੋਈ ਵੀ LCD ਇੱਥੇ ਜਿੰਨੇ ਮਰਜ਼ੀ ਇੰਚੀ ਦੀ ਕੈਰੀ ਕਰ ਸਕਦੇ ਹੋ। ਤੇ ਨਾਲ ਹੀ ਤੁਹਾਨੂੰ ਇੱਥੇ ਮਤਲਬ ਆਪਾਂ ਕਹਿ ਦਈਏ ਸ਼ੂ ਰੈਕ ਵਾਸਤੇ ਲੈ ਲਓ ਚਾਹੇ ਵੇਸਟੇਜ ਸਮਾਨ ਰੱਖਣ ਵਾਸਤੇ ਤੁਹਾਨੂੰ ਇੱਥੇ ਪੌੜੀਆਂ ਨੀਚੇ ਪ੍ਰੋਵੀਜ਼ਨ ਦਿੱਤੀ ਗਈ ਹੈ। ਤੇ ਨਾਲ ਹੀ ਤੁਹਾਨੂੰ ਆਪਾਂ ਪਹਿਲੇ ਫਸਟ ਰੂਮ ਵਿੱਚ ਲੈ ਕੇ ਚੱਲੀਏ, ਜੋ ਤੁਹਾਨੂੰ ਫਸਟ ਰੂਮ ਮਿਲਦਾ, ਜੋ ਤੁਹਾਨੂੰ ਮਿਲੇਗਾ 12 ਬਾਈ 14 ਦਾ, ਜਿਸ ਵਿੱਚ ਤੁਹਾਨੂੰ ਟੋਟਲੀ ਵੁਡਨ ਵਰਕ ਮਿਲੇਗਾ। ਨਾਲ ਨਾਲ ਤੁਹਾਨੂੰ ਦੋਨਾਂ ਤਰਫ ਕੱਪਬੋਰਡ ਅੱਛੀ ਕੁਆਲਿਟੀ ਤੇ ਅੱਛੇ ਸਮੈਕੇ ਵਿੱਚ ਮਿਲਦਾ ਤੇ ਨਾਲ ਹੀ ਤੁਹਾਨੂੰ ਬੈੱਡ ਬਾਕਸ ਮਿਲ ਰਿਹਾ ਵਿੱਚ। ਤੇ ਨਾਲ ਹੀ ਤੁਹਾਨੂੰ ਜਿਹੜਾ ਹੈਗੀ ਹੈ ਕੋਠੀ ਵਿੱਚ ਡਾਊਨ ਸੀਲਿੰਗ ਤੁਹਾਨੂੰ ਫੁੱਲ ਮਿਲਦੀ ਹੈ ਪੂਰੀ ਕੋਠੀ ਵਿੱਚ। ਤੇ ਨਾਲ ਹੀ ਤੁਹਾਨੂੰ ਪੂਰੇ ਕਮਰੇ ਵਿੱਚ LED panel ਬਹੁਤ ਸ਼ਾਨਦਾਰ ਮਿਲਦਾ ਹੈਗਾ। ਦੋਸਤੋ, ਹਜੇ ਇਹਦਾ ਕੰਮ ਚੱਲ ਰਿਹਾ, ਜਦੋਂ ਹਜੇ ਲਾਈਟਿੰਗ ਲੂਟਿੰਗ ਲੱਗੀ ਇਹਦੇ ਵਿੱਚ, ਤੁਸੀਂ ਉਦੋਂ ਦੇਖੋਗੇ ਕਿ ਕਿੰਨਾ ਅੱਛਾ, ਕਿੰਨੀ ਲੁੱਕ ਦੇ ਰਿਹਾ ਹੈ LED panel. ਤੇ ਨਾਲ ਹੀ ਜੋ ਅਸੀਂ ਡੋਰ ਲਗਾਏ ਗਏ ਨੇ, ਇਹ ਕਾਫੀ 6.5 ਫੁੱਟ ਦੇ ਉੱਚੇ ਲਗਾਏ ਗਏ ਨੇ ਤੇ ਨਾਲ ਹੀ ਇਹਦੇ ਵਿੱਚ ਪੋਲਿਸ਼ ਵਾਲਾ ਡੋਰ ਲਗਾਇਆ ਗਿਆ। ਨਾਲ ਤੁਸੀਂ ਡੋਰ ਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ ਦੋਸਤੋ, ਕਿੰਨੀ ਅੱਛੀ ਕੁਆਲਿਟੀ ਦਾ ਲੱਗਿਆ ਹੋਇਆ। ਤੇ ਨਾਲ ਹੀ ਜੋ ਅਸੀਂ ਕਿਚਨ ਦੀ ਗੱਲ ਕਰੀਏ ਤਾਂ ਲੋਬੀ ਇਹਦੇ ਵਿੱਚ ਕਿਚਨ ਵੀ ਕਾਫੀ ਓਪਨ ਦਿੱਤੀ ਗਈ ਹੈ, ਇਹਦੇ 'ਚ ਤੁਹਾਨੂੰ ਫੁੱਲ ਵੁਡਨ ਵਰਕ ਮਿਲੇਗਾ ਇਹਦੇ ਵਿੱਚ ਉੱਪਰ ਤੋਂ ਲੈ ਕੇ ਨੀਚੇ ਤੱਕ। ਤੇ ਨਾਲੇ ਤੁਹਾਨੂੰ ਫੁੱਲ ਟੈਂਡਮ ਤੇ ਫੁੱਲ ਪ੍ਰੋਵੀਜ਼ਨ, ਚਿਮਨੀ ਦੀ ਪ੍ਰੋਵੀਜ਼ਨ ਤੁਹਾਨੂੰ ਫੁੱਲ ਮਿਲੇਗੀ ਇਹਦੇ ਵਿੱਚ। ਤੇ ਜੋ ਤੁਹਾਨੂੰ ਡੋਡੂ ਕਬਜੇ ਵਗੈਰਾ ਨੇ, ਤੁਹਾਨੂੰ ਅੱਛੀ ਪ੍ਰੋਫਾਈਲ ਲਾਈਟ ਵਗੈਰਾ ਇੱਥੇ ਸਾਰਾ ਕੁਝ ਮਿਲੇਗੀ। ਤੇ ਸ਼ੋਕਰ ਵੀ ਤੁਹਾਨੂੰ ਅੱਛੀ ਕੁਆਲਿਟੀ ਦੇ ਲਗਾ ਕੇ ਦਿੱਤੇ ਜਾ ਰਹੇ ਨੇ। ਤੇ ਕਿਚਨ ਦੀ ਬਾਹਰ ਦੀ ਤਰਫ ਤੁਹਾਨੂੰ ਅਰਕ ਮਿਲਦੀ ਆ, ਅੱਛੇ ਡਿਜ਼ਾਈਨ ਵਿੱਚ ਮਿਲਦੀ ਆ। ਦੋਸਤੋ, ਇਹਦਾ ਕੰਮ ਮੇਨ ਹਜੇ ਚੱਲ ਰਿਹਾ, ਵੁਡਨ ਵਰਕ ਤੁਹਾਨੂੰ ਇੱਕ ਮਹੀਨੇ ਵਿੱਚ ਸਾਰੀ ਕੰਪਲੀਟ ਕਰਕੇ ਮਿਲ ਜਾਏਗੀ। ਤੇ ਜੇ ਸੈਕਿੰਡ ਰੂਮ ਵਿੱਚ ਚੱਲੀਏ ਤਾਂ ਸੈਕਿੰਡ ਰੂਮ ਵਿੱਚ ਤੁਹਾਨੂੰ ਫੁੱਲ ਕਪਬੋਰਡ ਮਿਲਦਾ, ਫੁੱਲ ਹਾਈਟ ਤੱਕ, ਅੱਛੀ ਕੁਆਲਿਟੀ ਦਾ। ਜੋ ਰੂਮ ਦਾ ਸਾਈਜ਼ ਹੈ ਤੁਹਾਨੂੰ 10 ਬਾਈ 12 ਦਾ ਮਿਲਦਾ ਹੈਗਾ। ਤੇ ਰੂਮ ਵਿੱਚ ਤੁਹਾਨੂੰ ਡਾਊਨ ਸੀਲਿੰਗ ਵੀ ਮਿਲਦੀ ਹੈ ਨਾਲ ਨਾਲ। ਤੇ ਨਾਲ ਆਪਾਂ ਗੱਲ ਕਰੀਏ ਜਿਹੜਾ ਵੁਡਨ ਵਰਕ ਹੈ, ਤੁਹਾਨੂੰ ਕੱਪਬੋਰਡ ਹੈ, ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਕਿੰਨੀ ਅੱਛੀ ਕੁਆਲਿਟੀ ਦੀ ਕੱਪਬੋਰਡ, ਸਮੈਕਾ ਲੱਗਿਆ ਹੋਇਆ, ਕਿੰਨੀ ਅੱਛੀ ਕੁਆਲਿਟੀ ਦੀ ਹੈ। ਜਿਹੜੀ ਅਸੀਂ ਮਤਲਬ ਲੁੱਕ ਦੇਖ ਕੇ ਤਿਆਰ ਕਰਵਾਈ ਹੈ ਦੋਸਤੋ, ਤੁਹਾਨੂੰ ਅਸੀਂ ਅਲੱਗ ਦੀ ਤਰ੍ਹਾਂ ਤੁਹਾਨੂੰ ਲੁੱਕ ਭੇਜ ਦਾਂਗੇ ਕੱਪਬੋਰਡ ਦੀ। ਤੇ ਨਾਲ ਹੀ ਤੁਹਾਨੂੰ ਅੱਛੀ ਕੁਆਲਿਟੀ ਵਿੱਚ ਇੱਥੇ LED panel ਮਿਲਦਾ, ਨਾਲ ਹੀ ਤੁਹਾਨੂੰ ਲੁੱਬਰ ਲੱਗੀ ਮਿਲਦੀ ਹੈ। ਤੇ ਨਾਲ ਹੀ ਤੁਹਾਨੂੰ ਦੋਸਤੋ ਇੱਥੇ ਡਰੈਸਿੰਗ ਮਿਲੇਗਾ, ਤਿਆਰ ਹੋਣ ਲਈ ਇੱਥੇ ਸ਼ੀਸ਼ਾ ਲੱਗੇਗਾ, ਨਾਲ ਨਾਲ ਤੁਹਾਨੂੰ ਫੁੱਲ ਲਾਈਟਿੰਗ ਇੱਥੇ ਦਿੱਤੀ ਜਾਵੇਗੀ। ਤੁਹਾਨੂੰ ਮੈਂ ਪਹਿਲਾਂ ਦੱਸ ਦਵਾਂ ਦੋਸਤੋ, ਹਜੇ ਵੁਡਨ ਦਾ ਵਰਕ ਹੈ ਚੱਲਦਾ ਪਿਆ, ਜੋ ਅਸੀਂ ਅਸਲ ਫਿਨਿਸ਼ਿੰਗ ਹੈ ਉਹ ਬਾਅਦ ਵਿੱਚ ਆਏਗੀ। ਤੇ ਨਾਲ ਹੀ ਅਸੀਂ ਵਾਸ਼ਰੂਮ ਦੀ ਗੱਲ ਕਰੀਏ, ਜੋ ਤੁਹਾਨੂੰ 5 ਬਾਈ 6 ਦਾ ਮਿਲਦਾ ਹੈ, ਜਿਹਦੇ ਵਿੱਚ ਤੁਹਾਨੂੰ ਫੁੱਲ ਹਾਈਟ ਤੱਕ ਇੱਥੇ ਟਾਇਲ ਮਿਲਦੀ ਹੈ ਤੇ ਨਾਲ ਹੀ ਤੁਹਾਨੂੰ ਅੱਛੀ ਸੈਂਟਰੀ ਤੇ ਬ੍ਰਾਂਡ ਸੈਂਟਰੀ ਲਗਾ ਕੇ ਦਿੱਤੀ ਜਾਏਗੀ। ਇਹਦੇ ਵਿੱਚ ਜੋ ਸੀਟ ਵਗੈਰਾ, ਟੈਬ ਵਗੈਰਾ ਸਾਰੀ ਇੰਕਲੂਡ ਹੈ। ਤੇ ਨਾਲ ਹੀ ਤੁਹਾਨੂੰ ਵਾਟਰਪ੍ਰੂਫ ਡੋਰ ਮਿਲਦਾ ਹੈ, ਇਹ 'ਚ ਅੱਛੀ ਪਾਲਿਸ਼, ਅੱਛੀ ਕੁਆਲਿਟੀ ਦੇ ਵਿੱਚ ਮਿਲਦਾ ਹੈ। ਤੇ ਨਾਲ ਹੀ ਤੁਹਾਨੂੰ ਲੋਬੀ ਵਿੱਚ ਦੇਖ ਸਕਦੇ ਹੋ ਤੁਸੀਂ, ਫੁੱਲ ਡਾਊਨ ਸੀਲਿੰਗ ਕੀਤੀ ਹੋਈ ਹੈ, ਫੁੱਲ ਲਾਈਟਿੰਗ, ਅੱਛੀ ਲਾਈਟਿੰਗ ਵਿੱਚ ਕੀਤੀ ਗਈ ਹੈ। ਤੇ ਨਾਲ ਅਸੀਂ ਉੱਪਰ ਦੀ ਗੱਲ ਕਰੀਏ ਤੇ ਨਾਲ ਹੀ ਤੁਹਾਨੂੰ ਇੱਥੇ ਸ਼ੈਂਕ ਦੀ ਪ੍ਰੋਵੀਜ਼ਨ ਦਿੱਤੀ ਜਾਏਗੀ, ਇੱਥੇ ਵੈਂਟੀ ਲਗਾ ਕੇ ਦਿੱਤੀ ਜਾਏਗੀ ਤੇ ਨਾਲ ਇੱਥੇ ਫੁੱਲ ਟਾਇਲ ਲਗਾ ਦਿੱਤੀ ਹੈ, ਜਿਵੇਂ ਸਿਉਂਕ ਸਲਾਬ ਦੀ ਫੁੱਲ ਗਾਰੰਟੀ ਹੁੰਦੀ ਹੈ ਇਹਦੇ ਵਿੱਚ। ਤੇ ਜੋ ਅਸੀਂ ਸਟੇਅਰ ਦਿੱਤੀ ਗਈ ਹੈ ਦੋਸਤੋ, ਨਾਲ ਅਸੀਂ ਉਹ ਅੰਦਰ ਦੀ ਤਰਫ ਦਿੱਤੀ ਗਈ ਹੈ, ਜਿਸ ਵਿੱਚ ਤੁਹਾਨੂੰ ਸਟੀਲ ਦੀ ਰੇਲਿੰਗ ਮਿਲਦੀ ਹੈ ਤੇ ਨਾਲ ਹੀ ਅੱਛਾ ਮਾਰਬਲ ਲੱਗਿਆ ਮਿਲਦਾ ਸਟੇਅਰ ਵਿੱਚ। ਤੇ ਉੱਪਰ ਫਸਟ ਫਲੋਰ ਤੇ ਤੁਹਾਨੂੰ ਦੋ ਬੈੱਡਰੂਮ ਮਿਲਦੇ ਨੇ ਤੇ ਨਾਲ ਹੀ ਤੁਹਾਨੂੰ ਇੱਕ ਵੱਡਾ ਲੋਬੀ ਏਰੀਆ ਮਿਲਦਾ ਜੀ ਇਹਦੇ ਵਿੱਚ।
ਦੋਸਤੋ, ਤੁਹਾਨੂੰ ਦੱਸ ਦਵਾਂ ਕਿ ਅੱਜ ਕੱਲ੍ਹ ਮਤਲਬ 30 200 ਗਜ ਦੀ ਕੋਠੀ ਵਿੱਚ ਵੀ ਤੁਹਾਨੂੰ 30 ਫਰੰਟ ਨਹੀਂ ਮਿਲੇਗਾ। ਲੋਕਾਂ ਦੀ ਬਹੁਤ ਡਿਮਾਂਡ ਸੀ ਸਾਨੂੰ 100 ਗਜ ਦੀ, 125 ਗਜ ਦੇ ਵਿੱਚ ਸਾਨੂੰ ਫਰੰਟ ਅੱਛਾ ਮਿਲੇ, ਤਾਂ ਇਹ ਫਰੰਟ ਤੁਹਾਨੂੰ ਕਾਫੀ ਅੱਛਾ ਮਿਲ ਰਿਹਾ ਤੇ ਕੋਠੀ ਬਣੀ ਵੀ ਬਹੁਤ ਸੋਹਣੀ ਹੋਈ ਹੈ ਅੰਦਰੋਂ। ਹਰ ਇੱਕ ਚੀਜ਼ ਤੇ ਚੰਗਾ ਪੈਸਾ ਲੱਗਿਆ ਹੋਇਆ ਦੋਸਤੋ। ਤੇ ਗੱਲ ਕਰੀਏ, ਇਹ ਤੁਹਾਡਾ ਲਿਵਿੰਗ ਏਰੀਆ ਹੁੰਦਾ, ਇੱਥੇ ਤੁਸੀਂ ਸੋਫਾ ਸੈੱਟ ਈਜ਼ੀਲੀ ਤੁਸੀਂ ਕੁਰਸੀਆਂ ਲਗਾ ਸਕਦੇ ਹੋ। ਤੇ ਤੁਹਾਡਾ ਆ ਗਿਆ ਦੋਸਤੋ, ਪਹਿਲਾ ਬੈਡਰੂਮ ਆ ਗਿਆ, ਜੋ ਤੁਹਾਨੂੰ 10 ਬਾਈ 14 ਦਾ ਮਿਲਦਾ। ਤੁਹਾਨੂੰ ਉੱਪਰ ਦੋਨਾਂ ਰੂਮ ਵਿੱਚ, ਇੱਕ ਰੂਮ ਵਿੱਚ ਤੁਹਾਨੂੰ ਕੱਪਬੋਰਡ ਦਿੱਤਾ ਜਾਏਗਾ ਤੇ ਨਾਲ ਹੀ ਤੁਹਾਨੂੰ ਜੋ ਇੱਥੇ ਵੈਂਟੀਲੇਸ਼ਨ ਦਾ ਪੂਰਾ ਧਿਆਨ ਰੱਖਿਆ ਗਿਆ। ਇੱਥੇ ਸ਼ੀਸ਼ਾ ਲੱਗੇਗਾ ਤੇ ਇੱਥੇ ਨਾਲ ਹੀ ਤੁਹਾਡੀ ਜਾਲੀ ਲਗਾਈ ਜਾਏਗੀ। ਤੇ ਨਾਲ ਜੋ ਤੁਹਾਨੂੰ ਇੱਥੇ ਵਾਟਰਪ੍ਰੂਫ ਡੋਰ ਦਿੱਤਾ ਗਿਆ, ਅੱਛੀ ਕੁਆਲਿਟੀ, ਅੱਛੀ ਫਿਨਿਸ਼ਿੰਗ ਵਿੱਚ ਤੇ ਵਾਟਰਪ੍ਰੂਫ ਡੋਰ ਹੈ ਇੱਥੇ। ਤੇ ਅਸੀਂ ਵਾਸ਼ਰੂਮ ਦੀ ਗੱਲ ਕਰੀਏ ਤਾਂ ਐਜ it ਜਿਵੇਂ ਦੋਸਤੋ ਆਪਾਂ ਕਹਿ ਦਈਏ, ਜਿਵੇਂ ਨੀਚੇ ਬਣਿਆ ਹੋਇਆ, ਐਜ it ਬੰਦੇ ਨੇ ਉੱਪਰ ਵੀ ਤਿਆਰ ਉਵੇਂ ਹੀ ਕਰਵਾਇਆ ਹੈ। ਤੇ ਨਾਲ ਹੀ ਜੋ ਵਾਸ਼ਰੂਮ ਹੈ, ਉਹ ਨੀਚੇ ਦੀ ਤਰਫ ਦੀ ਤਰ੍ਹਾਂ 5 ਬਾਈ 6 ਦਾ ਬਣਿਆ ਹੋਇਆ, ਜਿਸ ਵਿੱਚ ਤੁਹਾਨੂੰ ਫੁੱਲ ਹਾਈਟ ਦੀ ਟਾਇਲ ਮਿਲੇਗੀ ਤੇ ਜੋ ਸੈਂਟਰੀ ਨੀਚੇ ਲਗਾ ਕੇ ਦੇ ਰਿਹਾ, ਉਹੀ ਸੈਂਟਰੀ ਬੰਦਾ ਉੱਪਰ ਲਗਾ ਕੇ ਅੱਛੀ ਕੁਆਲਿਟੀ ਦੀ ਦੇ ਰਿਹਾ। ਤੇ ਅਸੀਂ ਦੂਜੇ ਰੂਮ ਦੀ ਗੱਲ ਕਰੀਏ ਉੱਪਰ ਦੀ ਤਰਫ, ਉਹ ਵੀ ਤੁਹਾਨੂੰ 12 ਬਾਈ 14 ਦਾ ਰੂਮ ਮਿਲਦਾ, ਜਿਸ ਦੇ ਤੁਹਾਨੂੰ ਦੋ ਦਰਵਾਜ਼ੇ ਮਿਲਦੇ ਆ। ਜਿਸ ਤਰ੍ਹਾਂ ਤੁਸੀਂ ਬਾਲਕਨੀ ਵਿੱਚ ਖੜਨਾ ਦੋਸਤੋ, ਤਾਂ ਇੱਥੇ ਤੁਹਾਨੂੰ ਫੁੱਲ ਪ੍ਰੋਵੀਜ਼ਨ ਦਿੱਤੀ ਗਈ ਹੈ, ਨਾਲ ਤੁਹਾਨੂੰ ਜਾਲੀ ਵਾਲਾ ਪੱਲਾ ਦਿੱਤਾ। ਤੁਸੀਂ ਇੱਥੇ ਸਪੇਸ ਵੀ ਕਾਫੀ ਚੈੱਕ ਕਰ ਸਕਦੇ ਹੋ। ਈਜ਼ੀਲੀ ਤੁਸੀਂ ਚਾਰ ਪੰਜ ਬੰਦੇ ਇੱਥੇ ਕੁਰਸੀ ਵਿਛਾ ਕੇ ਬੈਠ ਸਕਦੇ ਹੋ। ਤੇ ਨਾਲ ਹੀ ਤੁਹਾਨੂੰ ਇੱਥੇ ਲੋਹੇ ਦੀ ਰੇਲਿੰਗ ਦਿੱਤੀ ਗਈ ਹੈ, ਨਾਲੇ ਮਜ਼ਬੂਤ ਹੈ, ਨਾਲੇ ਹੈਵੀ ਕੁਆਲਿਟੀ ਵਿੱਚ ਹੈ। ਤੇ ਨਾਲ ਹੀ ਤੁਹਾਨੂੰ ਸਾਰੇ ਉੱਪਰ ਤੋਂ ਨੀਚੇ ਤੱਕ ਜੋ ਵੀ ਵੁਡਨ ਵਰਕ ਹੋਇਆ, ਸਾਰਾ ਵਾਟਰਪ੍ਰੂਫ ਵੁਡਨ ਵਰਕ ਹੋਇਆ। ਤੇ ਨਾਲ ਹੀ ਤੁਹਾਨੂੰ ਦੋਨੇ ਰੂਮ ਤੋਂ ਪੀਓਪੀ ਮਿਲਦੀ ਹੈ ਅੱਛੇ ਡਿਜ਼ਾਈਨ ਵਿੱਚ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇੱਥੇ ਜੇ ਇਨ ਫਿਊਚਰ ਵਿੱਚ ਤੁਸੀਂ ਇੱਥੇ ਜੇ ਕਿਚਨ ਵੀ ਬਣਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇੱਥੇ ਕਿਚਨ ਦੀ ਪ੍ਰੋਵੀਜ਼ਨ ਵੀ ਫੁੱਲ ਦਿੱਤੀ ਗਈ ਹੈ। ਜਿਸ ਤਰ੍ਹਾਂ ਤੇ ਕਿਹਦੀ ਆਪਾਂ ਜਿਵੇਂ ਸਲੈਬ ਪਾਉਣੀ ਹੈ ਤਾਂ ਤੇ ਸਲੈਬ ਹੈਗੀ ਹੈ, ਤੁਹਾਡੀ ਟੈਪ ਦੀ ਫਿਟਿੰਗ ਆ ਜਾਏਗੀ, ਪਰ ਬੰਦਾ ਜੋ ਐਜ it ਦੇ ਰਿਹਾ, ਉਹ ਲੋਬੀ ਟਾਈਪ ਦੇ ਰਿਹਾ ਹੈਗਾ। ਤੁਸੀਂ ਲੋਬੀ ਟਾਈਪ ਯੂਜ਼ ਕਰ ਸਕਦੇ ਹੋ। ਤੇ ਨਾਲ ਹੀ ਅਸੀਂ ਜੇ ਵਿਹੜੇ ਦੀ ਗੱਲ ਕਰੀਏ ਬੈਕ ਤਰਫ, ਜਿੱਥੇ ਤੁਹਾਨੂੰ ਏਸੀ ਦੀ ਪ੍ਰੋਵੀਜ਼ਨ ਆ ਤੇ ਤੁਹਾਨੂੰ ਲੋਹੇ ਦੀ ਪੌੜੀਆਂ ਮਿਲਦੀ ਆ ਉੱਪਰ ਟੈਰਿਸ ਤੇ ਜਾਣ ਵਾਸਤੇ। ਤੇ ਨਾਲ ਹੀ ਤੁਹਾਨੂੰ ਬਾਹਰ ਦੀ ਤਰਫ ਜਿਵੇਂ ਸਰਦੀਆਂ 'ਚ ਕੱਪੜੇ ਵਾਸ਼ ਕਰਨ ਲਈ ਵਾਸ਼ਿੰਗ ਏਰੀਆ ਵੀ ਕਾਫੀ ਬੜਾ ਦਿੱਤਾ ਗਿਆ ਇੱਥੇ। ਤੇ ਨਾਲ ਤੁਹਾਨੂੰ ਫੁੱਲ ਪ੍ਰੋਵੀਜ਼ਨ ਇੱਥੇ ਤੇ ਟੈਪ ਵਗੈਰਾ ਦਿੱਤੀ ਜਾਏਗੀ। ਤੇ ਤੁਸੀਂ ਬਾਕੀ ਦੋਸਤੋ ਕੋਠੀ ਦਾ ਵਿਊ ਦੇਖ ਲਿਆ, ਤੁਹਾਨੂੰ ਦੱਸ ਦਿੰਦਾ ਵੀ ਇਹ ਕੋਠੀ ਮਤਲਬ ਮੈਂ ਤੁਹਾਨੂੰ ਦੱਸਦਾ ਕਿ 50 ਕੋਠੀਆਂ ਵਿੱਚ ਇੱਕ ਇਹੋ ਜਿਹੀ ਕੋਠੀ ਹੁੰਦੀ ਹੈ ਜਿਸ ਵਿੱਚ ਤੁਹਾਨੂੰ ਇੱਦਾਂ ਫਰੰਟ ਮਿਲੇਗਾ, 30 ਦਾ ਫਰੰਟ, ਨਹੀਂ ਤਾਂ ਅਦਰਵਾਈਜ਼ ਤੁਹਾਨੂੰ 100 ਗਜ ਦੀ ਕੋਠੀ ਵਿੱਚ 20 ਜਾਂ 18 ਦਾ ਫਰੰਟ ਮਿਲਦਾ ਹੈਗਾ। ਤੇ ਜੇ ਤੁਸੀਂ ਲੈਣ ਦੇ ਚਾਹਵਾਨ ਹੈਗੇ ਹੋ ਤਾਂ ਅੱਛੇ ਫਰੰਟ ਦੇ ਹੈਗੇ ਹੋ ਤੁਸੀਂ, ਤਾਂ ਅੱਛੇ ਫਰੰਟ ਲਈ ਤੁਸੀਂ ਸਾਨੂੰ ਕਾਲ ਕਰੋ ਤੇ ਕੋਠੀ ਨੂੰ ਵਿਜ਼ਿਟ ਕਰਨ ਲਈ ਸਾਡੇ ਨਾਲ ਕੰਟੈਕਟ ਕਰੋ ਤੇ ਸਾਡੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਦੋਸਤੋ। Thank you.